ਮੇਰੀ ਗੱਲ ਸੁਣੋ, ਆਪਾਂ ਕਦੋਂ ਕੁ ਤੱਕ ਮਾਸੀ ਘਰੇ ਪਹੁੰਚਾਂਗੇ?
ਬਸ ਆਹ ਦੋ ਕੁ ਪਿੰਡ ਲੰਘ ਜੀਏ, ਏਦੂੰ ਗਾਂਹ ਵਾਲਾ ਪਿੰਡ ਉਹਨਾਂ ਦਾ ਹੀ ਆ।
ਜਲਦੀ ਚੱਲੋ, ਇੱਕ ਤਾਂ ਗਰਮੀ ਬਹੁਤ ਆ, ਉੱਤੋਂ ਗੱਡੀ ਦਾ ਏਸੀ ਵੀ ਨਹੀਂ ਚੱਲਦਾ। ਕਿੰਨੀ ਵਾਰੀ ਕਿਹਾ ਗੱਡੀ ਬਦਲ ਦੋ, ਨਵੀਂ ਲੈ ਲਓ।
ਯਾਰ, ਸਾਲ ਤਾਂ ਹੋਇਆ ਗੱਡੀ ਲਈ ਨੂੰ, ਨਵੀਂ ਹੀ ਆ ਗੱਡੀ ਇਹ। ਏਸੀ ਆ, ਨਾਲੇ ਏਸੀ ਠੀਕ ਕਰਾ ਲਾਂਗੇ ਆਪਾਂ।
ਆਹੋ, ਨਵੀਂ ਨਾ ਲਿਓ ਤੁਸੀਂ ਗੱਡੀ, ਇਹਨੂੰ ਹੀ ਬਾਰ-ਬਾਰ ਠੀਕ ਕਰਾਈ ਜਾਇਓ। ਪਤਾ ਨਹੀਂ ਤੁਸੀਂ ਏਸੀ ਤੋਂ ਬਿਨਾਂ ਕਿਵੇਂ ਗੱਡੀ ਚਲਾਈ ਜਾਂਦੇ ਆ।
ਯਾਰ, ਏਸੀ ਦਾ ਮੈਨੂੰ ਇੰਨਾ ਚਾਅ ਨਹੀਂ ਹੈਗਾ, ਮੈਂ ਤਾਂ ਤੇਰੇ ਕਰਕੇ ਏਸੀ ਲਵਾਇਆ ਸੀ। ਵੈਸੇ ਵੀ ਮੈਨੂੰ ਤਾਂ ਏਸੀ ਦੇ ਵਿੱਚ ਘੁੱਟਣ ਮਹਿਸੂਸ ਹੁੰਦੀ ਆ।
ਹੁਣ ਗੱਡੀ ਕਿਉਂ ਰੋਕੀ ਆ?
ਯਾਰ, ਉਹ ਜਿਹੜਾ ਮੁੰਡਾ ਨਾ, ਉਹ ਮੇਰਾ ਦੋਸਤ ਆ ਤੇ ਉਹਦਾ ਘਰ ਵੀ ਬੈਕ ਸਾਈਡ ਤੇ ਹੀ ਆ। ਅਸੀਂ ਬਚਪਨ ਦੇ ਵਿੱਚ ਇਕੱਠੇ ਪੜ੍ਹੇ ਸੀਗੇ। ਕੰਮਾਂ ਕਾਰਾਂ ਨੇ ਇੰਨਾ ਕੁ ਬਿਜ਼ੀ ਕਰਤਾ, ਸਾਨੂੰ ਮਿਲਿਆਂ ਨੂੰ ਬਹੁਤ ਟਾਈਮ ਹੋ ਗਿਆ। ਯਾਰ, ਇੱਕ ਵਾਰੀ ਆਪਾਂ ਉਹਨੂੰ ਮਿਲ ਲੈਂਦੇ ਆ।
ਆਪਾਂ ਤਾਂ ਪਹਿਲਾਂ ਹੀ ਲੇਟ ਆ, ਜੇ ਇੱਥੇ ਰੁਕੇ ਤਾਂ ਮਾਸੀ ਦੇ ਫੋਨ ਆਣੇ ਸ਼ੁਰੂ ਹੋ ਜਾਣੇ ਆ।
ਯਾਰ, 5 ਮਿੰਟ ਨਾਲ ਤਾਂ ਕੋਈ ਫਰਕ ਨਹੀਂ ਪੈਣਾ, ਵੈਸੇ ਵੀ ਤਾਂ ਆਪਾਂ ਉੱਥੇ ਰੁਕਣਾ ਹੀ ਆ ਰਾਤ।
ਮੰਨਣੀ ਤਾਂ ਤੁਸੀਂ ਕਿਸੇ ਦੀ ਹੈ ਨਹੀਂ। ਚਲੋ ਮਿਲ ਆਉਂਦੇ ਆ ਤੁਹਾਡੇ ਦੋਸਤ ਨੂੰ।
ਹੈਲੋ ਪੰਮੇ।
ਕੀ ਹਾਲ ਆ ਸੋਨੀ ਬਾਈ?
ਵਧੀਆ ਵਧੀਆ, ਠੀਕ ਆ?
ਹਾਂ ਵਧੀਆ। ਹੋਰ ਸੁਣਾ ਬਾਈ, ਕਿਵੇਂ ਚੱਲਦਾ ਤੇਰਾ ਕੰਮ?
ਬਸ ਠੀਕ ਆ ਯਾਰ, ਹੋਈ ਜਾਂਦਾ ਟਾਈਮ ਪਾਸ। ਤੂੰ ਦੱਸ, ਤੇਰਾ ਕੰਮ ਠੀਕ ਚੱਲਦਾ? ਨਾਲੇ ਘਰੇ ਕਿਵੇਂ ਆ ਸਾਰੇ?
ਬਸ ਬਾਈ, ਮੈਂ ਵੀ ਗੁਜ਼ਾਰੇ ਜੋਗਾ ਕਰੀ ਜਾਂਦਾ ਕੰਮ। ਜਦੋਂ ਦੇ ਬੇਬੇ ਬਾਪੂ ਦੁਨੀਆ ਤੋਂ ਗਏ ਆ ਨਾ, ਤਾਂ ਘਰ ਦੇ ਹਾਲਾਤ ਬਹੁਤ ਔਖੇ ਹੋ ਗਏ। ਘਰ ਦੀਆਂ ਸਾਰੀ ਜ਼ਿੰਮੇਵਾਰੀਆਂ ਮੇਰੇ ਤੇ ਆ ਗਈਆਂ। ਬਸ ਘਰ ਵਾਲੀ ਬਾਈ ਪੇਕਿਆਂ ਨੂੰ ਗਈ ਆ ਬੱਚਿਆਂ ਨੂੰ ਲੈ ਕੇ, ਆ ਦੋ ਤਿੰਨ ਦਿਨਾਂ ਤੱਕ ਆ ਜਾਣਾ ਉਹਨਾਂ ਨੇ।
ਬਸ ਯਾਰ, ਮੈਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਦਾ ਕਿ ਸਾਰਿਆਂ ਦਾ ਨਾ ਤੋਰੀ ਫੁਲਕਾ ਹੀ ਚਲਾਈ ਜਾਵੇ।
ਇੱਕ ਗੱਲ ਪੁੱਛਾਂ ਬਾਈ, ਸਰਕਾਰੀ ਨੌਕਰੀ ਤੇਰੇ ਕੋਲੇ ਆ, ਗੱਡੀ ਤੇਰੇ ਕੋਲੇ ਆ, ਸਾਰੀਆਂ ਸਹੂਲਤਾਂ ਤੇਰੇ ਕੋਲੇ ਆ, ਤੂੰ ਫੇਰ ਵੀ ਕਹੀ ਨਾ ਟਾਈਮ ਪਾਸ ਔਖਾ ਹੁੰਦਾ।
ਬਸ ਯਾਰ, ਜ਼ਿੰਦਗੀ ਦੇ ਵਿੱਚ ਨਾ ਸਹੂਲਤਾਂ ਜਿੰਨੀਆਂ ਮਰਜ਼ੀ ਬੰਦੇ ਨੂੰ ਮਿਲ ਜਾਣ, ਪਰ ਕਦੇ ਸਕੂਨ ਨਹੀਂ ਮਿਲਦਾ। ਲੋਕ ਕਹਿ ਦਿੰਦੇ ਆ ਕਿ ਬਿਜ਼ਨਸ ਵਾਲਾ, ਨੌਕਰੀ ਵਾਲਾ, ਪਰ ਆਹ ਜਿਹੜੀ ਗੱਡੀ ਲਈ ਆ ਨਾ, ਹਰ ਮਹੀਨੇ ਕਿਸ਼ਤ ਦੀ ਟੈਨਸ਼ਨ ਪਈ ਰਹਿੰਦੀ ਆ। ਢੰਗ ਦਾ ਲੀੜਾ ਕੱਪੜਾ ਪਾਉਣਾ ਪੈਂਦਾ, ਨਹੀਂ ਤਾਂ ਲੋਕ ਕਹਿੰਦੇ ਆ ਵੀ ਬਿਜ਼ਨਸਮੈਨ ਜਾਂ ਨੌਕਰੀ ਵਾਲਾ ਹੋ ਕੇ ਕੱਪੜੇ ਦੇਖ ਕਿਹੋ ਜਿਹੇ ਪਾਉਂਦਾ।
ਬਾਈ, ਕੁਛ ਨਹੀਂ ਬਣਦਾ ਅੱਜ ਕੱਲ੍ਹ ਨੌਕਰੀਆਂ ਵਾਲਿਆਂ ਦਾ। ਨਾ ਤਾਂ ਮੈਂ ਗੱਡੀ ਲੈ ਸਕਦਾ, ਨਾ ਜਵਾਕਾਂ ਨੂੰ ਏਸੀ ਲਵਾ ਕੇ ਦੇ ਸਕਦਾ। ਬਸ ਉਸ ਪਰਮਾਤਮਾ ਤੋਂ ਦੋ ਵਕਤ ਦੀ ਰੋਟੀ ਮੰਗੀ ਦੀ ਹੈ।
ਬਸ ਯਾਰ, ਇਹ ਤਾਂ ਗੱਲਾਂ ਹੀ ਹੁੰਦੀਆਂ। ਆਪਣੇ ਵਰਗੇ ਸੋਚਦੇ ਆ ਵੀ ਉਹਦੇ ਕੋਲੇ ਪੈਸਾ, ਉਹ ਅਮੀਰ ਆ, ਉਹ ਗਰੀਬ ਆ, ਉਹਦਾ ਵਧੀਆ ਸਰਦਾ। ਪਰ ਇਹੋ ਜਿਹਾ ਕੁਛ ਨਹੀਂ ਹੁੰਦਾ ਯਾਰ। ਹਰ ਇੱਕ ਇਨਸਾਨ ਨੂੰ ਆਪਦੇ ਆਪਦੇ ਘਰ ਦਾ ਪਤਾ ਹੁੰਦਾ ਕਿ ਉਹਨੇ ਕਿੱਦਾਂ ਚਲਾਉਣਾ। ਬਾਕੀ ਕੋਈ ਗੱਲ ਨਹੀਂ, ਅਸੀਂ ਚੱਲਦੇ ਆ, ਫੇਰ ਮਿਲਾਂਗੇ ਕਦੇ।
ਲੈ ਬਾਈ, ਐਂ ਕਿਵੇਂ ਚਲੇ ਜਾਓਗੇ? ਆਜੋ, ਆਪਾਂ ਘਰ ਚੱਲਦੇ ਆਂ, ਚਾਹ ਬਣਾਉਣਾ। ਚਲੋ ਚਾਹ ਨੂੰ ਛੱਡੋ, ਮੈਂ ਠੰਡਾ ਫੜ ਕੇ ਲਿਆਉਣਾ। ਚਲੋ।
ਮੇਰੀ ਗੱਲ ਸੁਣਿਓ।
ਹਾਂਜੀ।
ਤੁਸੀਂ ਜੋ ਕੁਛ ਵੀ ਬਣਾਇਆ ਆ, ਆਪਣੀ ਮਿਹਨਤ ਨਾਲ ਬਣਾਇਆ ਤੇ ਆਪਾਂ ਖੁਸ਼ ਵੀ ਬਹੁਤ ਆ।
ਫਿਰ ਤੁਸੀਂ ਆਪਣੇ ਦੋਸਤ ਮੂਹਰੇ ਏਦਾਂ ਕਿਉਂ ਸ਼ੋਅ ਕਰ ਰਹੇ ਸੀ ਜਿਵੇਂ ਇਹਨਾਂ ਚੀਜ਼ਾਂ ਦਾ ਕੋਈ ਤੁਹਾਨੂੰ ਭਾਅ ਨਹੀਂ?
ਹਰ ਇੱਕ ਇਨਸਾਨ ਦੇ ਹਾਲਾਤ ਇੱਕੋ ਜਿਹੇ ਨਹੀਂ ਹੁੰਦੇ। ਉਹ ਮਿਹਨਤ ਕਰਕੇ ਆਪਦੀ ਗਰੀਬੀ ਦੂਰ ਕਰ ਰਿਹਾ ਤੇ ਮੈਂ ਨਹੀਂ ਚਾਹੁੰਦਾ ਸੀਗਾ ਵੀ ਆਪਦੀ ਕਿਸਮਤ ਦਾ ਢੰਡੋਰਾ ਮੇਰੇ ਕੋਲੇ ਵਜਾਵੇ ਤੇ ਉਹ ਆਪਣੇ ਆਪ ਨੂੰ ਗਰੀਬ ਹੋਣ ਤੇ ਸ਼ਰਮਿੰਦਗੀ ਮਹਿਸੂਸ ਕਰੇ। ਮੇਰਾ ਦੋਸਤ ਆ ਉਹ। ਜੇ ਅੱਜ ਉਹਦੇ ਕੋਲੇ ਮੈਂ ਜਾ ਕੇ ਆਪਦੀ ਫੁਕਰੀ ਮਾਰ ਦਿੰਦਾ, ਮੇਰੇ ਕੋਲ ਗੱਡੀ ਆ, ਕਾਰ ਆ, ਸ਼ੋਹਰਤ ਆ, ਸਭ ਕੁਛ ਆ, ਤਾਂ ਉਹਦੇ ਦਿਲ ਤੇ ਕੀ ਬੀਤਦੀ। ਬਾਕੀ ਇਹ ਤਾਂ ਰੱਬ ਦੇ ਰੰਗ ਆ, ਉਹਨੇ ਜਿੱਥੇ ਜਿਹਨੂੰ ਰੱਖਣਾ, ਉਹ ਉੱਥੇ ਹੀ ਰਹਿਣਾ। ਤੇ ਮੈਂ ਉਹਦੇ ਕੋਲੇ ਤਾਂ ਹੀ ਨਹੀਂ ਗੱਲਾਂ ਕਰ ਰਿਹਾ ਸੀ ਤਾਂ ਕਿ ਉਹ ਆਪਣੇ ਆਪ ਨੂੰ ਛੋਟਾ ਮਹਿਸੂਸ ਨਾ ਕਰੇ। ਬਾਕੀ ਮੈਂ ਆਪਦੀਆਂ ਫੁਕਰੀਆਂ ਕਰਕੇ ਉਹਨੂੰ ਨੀਵਾਂ ਨਹੀਂ ਦਿਖਾਉਣਾ ਚਾਹੁੰਦਾ ਸੀ ਕਿ ਮੈਂ ਆਪਦੀ ਅਮੀਰੀ ਦਾ ਢੰਡੋਰਾ ਉਹਦੇ ਕੋਲੇ ਪਿੱਟਾਂ। ਚਲ ਚੱਲਦੇ ਆਂ, ਠੰਡਾ ਲਿਆਇਆ ਹੋਣਾ।